ਕੋਈ ਸ਼ੱਕ ਨਹੀਂ ਹੈਗਾ ਜੀ।
ਠੀਕ, ਕਿੱਦਾਂ ਦਾ ਹੋਇਆ ਥੋੜਾ ਦੱਸੋਗੇ?
ਕਿਉਂਕਿ ਜਦੋਂ ਨਵਾਂ ਮੈਂ ਹਾਂਜੀ ਹਾਂਜੀ ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਆਪਣੇ ਹੁਣ ਕੈਨੇਡਾ ਵਾਈਡ ਕੰਮ ਕਰਦੇ ਆ, ਇੱਕੋ ਸਾਰੇ ਨਵੇਂ ਡਰਾਈਵਰਾਂ ਨੂੰ ਹਮੇਸ਼ਾ ਕੰਮ ਕੈਨੇਡਾ ਵਾਈਡ ਮਿਲਦਾ, ਕੈਲਗਰੀ ਤੇ ਵਿਨੀਪੈਗ ਤੇ ਬੀਸੀ ਨੂੰ, ਠੀਕ ਹੈ।
ਥੋੜਾ ਦੱਸੋ। ਹਾਂਜੀ, ਥੋੜਾ ਦੱਸੋ ਵੀ ਕਿੱਦਾਂ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਕਿਉਂਕਿ ਨਵਾਂ ਡਰਾਈਵਰ ਕੋਲ ਨਾ ਤਾਂ ਯੂ ਐਸ ਏ ਵੀਜ਼ਾ ਹੁੰਦਾ ਜੀ।
ਹੂੰ ਹੂੰ
ਉਹ ਕੀ ਕਹਿਣਗੇ, ਚਲੋ ਐਂ ਕਰ ਟ੍ਰੇਨਿੰਗ ਤੇ ਸਾਨੂੰ ਇੱਕ ਗੇੜਾ ਲਾ ਕੇ ਦਿਖਾ, ਜੇ ਤੂੰ ਡਰਾਈਵਿੰਗ ਸਹੀ ਕਰੇਗਾ ਤਾਂ ਗੁੱਡ ਆ, ਦੂਜੇ ਗੇੜੇ ਤੇਰੀ ਪੇ ਸਟਾਰਟ ਕਰ ਦਾਂਗੇ, ਪਰ ਇੱਕ ਗੇੜਾ ਤੈਨੂੰ ਟ੍ਰੇਨਿੰਗ ਦਾ ਲਾਉਣਾ ਪਊ।
ਹਾਂ, ਇਹ ਠੱਗੀ ਹੈ। ਹੂੰ
ਪੰਜ ਹਜ਼ਾਰ ਡਾਲਰ ਦਾ ਲੋਡ ਹੁੰਦਾ ਜੀ ਬੀਸੀ ਤੱਕ ਦਾ ਬਣਦਾ, ਜੇ ਦੋ ਬੰਦਾ ਗੇੜੇ ਲਾ ਦੇਣਾ ਸਾਢੇ ਅਠਾਰਾਂ ਸੌ ਦਾ ਇੱਕ ਡਰਾਈਵਰ ਦਾ ਗੇੜਾ ਬਣਦਾ ਬੀਸੀ ਤੱਕ ਦਾ, ਇਹ ਬੰਦਾ ਗੇੜਾ ਲਾ ਕੇ ਆਉਂਦਾ।
ਹੂੰ ਹੂੰ ਹੂੰ
ਇਹ ਕੀ ਕਰਦੇ ਆ, ਓਨਰ ਆਪਰੇਟਰ ਹੋ ਗਏ ਜਾਂ ਛੋਟੀਆਂ ਕੰਪਨੀਆਂ ਵਾਲੇ ਹੋ ਗਏ, ਬੰਦੇ ਦੇ ਦੋ ਗੇੜੇ ਲਵਾ ਲੈਂਦੇ ਆ ਜੀ।
ਹੂੰ ਹੂੰ
ਐਂ ਕਰ ਕਰ ਹਰ ਇੱਕ ਮਹੀਨੇ ਨਵੇਂ ਡਰਾਈਵਰ ਤੋਂ ਦੋ ਗੇੜੇ ਲਵਾਉਂਦੇ ਆ ਜੀ। ਏਦਾਂ ਹੀ ਮੇਰੇ ਨਾਲ ਹੋਇਆ ਸੀ, ਪਰ ਮੈਨੂੰ ਅੱਜ ਪਤਾ ਲੱਗਦਾ, ਮੈਂ ਉਦੋਂ ਨਹੀਂ ਬੋਲਿਆ, ਚਲੋ ਠੀਕ ਹੈ ਮੈਂ ਨਵਾਂ ਸੀਗਾ ਜੀ।
ਹੂੰ
ਮੇਰਾ ਬੰਦੇ ਨੇ ਕੀ ਕਰਿਆ ਜੀ, ਮੈਨੂੰ ਕਹਿੰਦਾ ਮੈਂ ਤੈਨੂੰ ਅਠਾਈ ਸੈਂਟ ਦੂੰ। ਮੈਂ ਕਿਹਾ ਠੀਕ ਆ, ਓਕੇ ਆ, ਕੋਈ ਚੱਕਰ ਨਹੀਂ। ਮੈਨੂੰ ਵਿਨੀਪੈਗ ਮੈਂ ਵਗ ਗਿਆ ਜੀ, ਵਿਨੀਪੈਗ ਜਾ ਕੇ ਨਾਲ ਦੇ ਡਰਾਈਵਰ ਨੂੰ ਕਾਲ ਲਾ ਕੇ ਕਹਿੰਦਾ ਕਿਵੇਂ ਚਲਾਉਂਦਾ।
ਹੂੰ ਹੂੰ ਹੂੰ
ਮੈਂ ਨਹੀਂ ਟਰੱਕ ਚਲਾਇਆ ਜੀ, ਮੈਂ ਹੁਣ ਪ੍ਰੋਪਰ ਥੋੜ੍ਹੀ ਚਲਾ ਲੂੰਗਾ ਉਵੇਂ, ਪਰ ਮੈਂ ਸੇਫ ਵੀ ਚਲਾ ਰਿਹਾ।
ਹੂੰ
ਨਾਲ ਵਾਲਾ ਡਰਾਈਵਰ ਕਹਿੰਦਾ ਥੋੜ੍ਹਾ ਜਿਹਾ ਹੌਲੀ ਚਲਾਉਂਦਾ, ਥੋੜ੍ਹਾ ਜਿਹਾ ਐਂ ਕਰਦਾ, ਥੋੜ੍ਹਾ ਜਿਹਾ ਐਂ ਕਰਦਾ ਹਨਾ। ਉਹ ਤਾਂ ਚਲੋ ਹੌਲੀ ਚਲਾਉਣਾ ਹੀ ਹੈ ਜੀ, ਪਹਿਲਾ ਗੇੜਾ ਆਪਣਾ ਹਨਾ।
ਹੂੰ ਹੂੰ
ਤੇ ਮੈਨੂੰ ਕਾਲ ਲਾ ਕੇ ਕਹਿੰਦਾ ਨਹੀਂ ਬਾਈ, ਕਹਿੰਦਾ ਤੂੰ ਕਹਿੰਦਾ ਟਰੱਕ ਹੌਲੀ ਚਲਾਉਣਾ, ਸੌ ਤੇ ਰੱਖਣਾ। ਮੈਂ ਕਿਹਾ ਜੋ ਨੱਬੇ ਦਾ। ਨਹੀਂ ਨਹੀਂ ਬਾਈ, ਆਪਾਂ ਸੌ ਇੱਕ ਸੌ ਪੰਜ ਤੇ ਲੈ ਜਾ ਸਕਦੇ ਹਾਂ, ਨੱਬੇ ਤੇ ਨਹੀਂ ਲੋਟ ਆਉਣਾ ਆਪਣਾ। ਮੈਂ ਕਿਹਾ ਯਾਰ ਵੀ ਚੱਲ ਠੀਕ ਹੈ, ਮੈਂ ਸੌ ਤੇ ਕਰ ਲੈਂਦਾ। ਮੈਂ ਕਿਹਾ ਜੀ ਟਿਕਟ ਵਗੈਰਾ ਮਿਲ ਗਈ ਫੇਰ।
ਹੂੰ ਹੂੰ
ਕਹਿੰਦਾ ਨਹੀਂ ਨਹੀਂ ਬਾਈ, ਇੱਕ ਸੌ ਪੰਜ ਪੰਜ ਤੇ ਲੈ ਕੇ ਜਾਏਗਾ, ਕਹਿੰਦਾ ਫੇਰ ਆਪਣੇ ਲੋਡ ਲੱਗਦੇ ਆ। ਠੀਕ ਹੈ ਜੀ, ਦੋ ਗੇੜੇ ਲਵਾਏ ਬੰਦੇ ਨੇ ਬੀਸੀ ਦੇ ਜੀ, ਅਠਾਰਾਂ ਸੌ ਦਾ ਮੇਰਾ ਇੱਕ ਗੇੜਾ ਸੀਗਾ ਜੀ, ਚਾਰ ਹਜ਼ਾਰ ਡਾਲਰ ਮੇਰਾ ਉਹਨੇ ਪਹਿਲਾਂ ਹੀ ਦੱਬ ਲਿਆ, ਮੈਨੂੰ ਉਦੋਂ ਕੋਈ ਪਤਾ ਨਹੀਂ ਸੀਗਾ।
ਅੱਛਾ। ਹੂੰ
ਮੈਂ ਕਿਹਾ ਚਲੋ ਠੀਕ ਹੈ। ਇਦੋਂ ਬਾਅਦ ਇਦੋਂ ਬਾਅਦ ਉਹਨੇ ਮੇਰੇ ਕਹਿੰਦਾ ਮੈਂ ਤੇਰੇ ਪੈਸੇ ਤਿੰਨ ਮਹੀਨੇ ਬਾਅਦ ਦਊਂਗਾ।
ਹੂੰ
ਮੈਂ ਕਿਹਾ ਠੀਕ ਹੈ, ਚਲੋ ਪਾਲਿਸੀ ਹੈਗੀ ਆ।
ਹੂੰ ਹੂੰ
ਕੈਨੇਡਾ ਵਾਲੇ ਡਰਾਈਵਰਾਂ ਦੇ ਸੱਠ ਦਿਨ ਹੁੰਦੇ ਆ, ਇਹ ਨੱਬੇ ਹੋਈ ਕਹਿ ਜਾਂਦੇ ਆ ਜੀ। ਜਿਹੜੇ ਯੂ ਐਸ ਨੂੰ ਚੱਲਦੇ ਆ ਉਹਨਾਂ ਉਹਨਾਂ ਦੇ ਨੱਬੇ ਹੁੰਦੇ ਆ, ਕਿਉਂਕਿ ਉਹ ਟਿਕਟਾਂ ਵਗੈਰਾ ਆਉਣ ਤੇ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ।
ਹੂੰ ਹੂੰ
ਮੈਨੂੰ ਕਹਿੰਦਾ ਵੀ ਤੇਰੇ ਮੈਂ ਨੱਬੇ ਦਿਨਾਂ ਬਾਅਦ ਪੈਸੇ ਦੇ ਦੂੰ। ਮੈਂ ਕਿਹਾ ਠੀਕ ਹੈ ਬਾਈ, ਕੋਈ ਗੱਲ ਨਹੀਂ, ਮੈਨੂੰ ਦੇ ਦੀ। ਨੱਬੇ ਦਿਨਾਂ ਬਾਅਦ ਕੋਈ ਪੈਸੇ ਨਹੀਂ ਦਿੱਤੇ ਜੀ ਬੰਦੇ ਨੇ। ਮੈਂ ਫਿਰ ਤੁਹਾਨੂੰ ਕੋ ਤੁਹਾਨੂੰ ਕਾਲ ਲਾਈ ਸੀਗੀ, ਮੇਰਾ ਅੱਠ ਹਜ਼ਾਰ ਡਾਲਰ ਸੀਗਾ ਜੀ।
ਅੱਛਾ। ਹੂੰ ਹੂੰ
ਫਿਰ ਮੈਂ ਤੁਹਾਨੂੰ ਕਾਲ ਲਾਈ ਸੀ, ਤੁਹਾਡੇ ਨਾਲ ਸਾਰੀ ਗੱਲਬਾਤ ਕਰਕੇ ਉਹਨੇ ਮੈਂ ਰਿਕਾਰਡਿੰਗ ਕਰਕੇ ਸਾਰੀ ਉਹਨੂੰ ਭੇਜਤੀ ਸੀਗੀ।
ਹੂੰ
ਮੈਨੂੰ ਕਹਿੰਦਾ ਮੈਂ ਡਰਦਾ ਨਹੀਂ ਗਾ, ਮੈਂ ਪੱਡੇ ਤੋਂ ਨਹੀਂ ਡਰਦਾ, ਮੈਂ ਫਲਾਨਾ ਨਹੀਂ ਡਰਦਾ। ਮੈਂ ਕਿਹਾ ਯਾਰ ਮੈਂ ਅੱਜ ਤੇਰਾ ਨਾਮ ਨਹੀਂ ਲਿਆ ਕੰਪਨੀ, ਠੀਕ ਆ, ਤੇਰਾ ਨਾਮ ਵੀ ਨਹੀਂ ਲਿਆ ਮੈਂ, ਨਾ ਤੇਰੀ ਕੰਪਨੀ ਦਾ ਨਾਮ ਲਿਆ, ਬਟ ਮੈਂ ਕਿਹਾ ਮੈਂ ਕੱਲ੍ਹ ਨੂੰ ਫੇਰ ਕਾਲ ਕਰ ਲੂੰ, ਜੇ ਤੂੰ ਨਹੀਂ ਡਰਦਾ ਕੋਈ ਚੱਕਰ ਨਹੀਂ, ਮੈਂ ਸ਼ਰੇਆਮ ਤੇਰਾ ਨਾਮ ਲੈ ਦੂੰ।
ਹੂੰ
ਬੰਦੇ ਨੇ ਰਾਤ ਨੂੰ ਦਸ ਵਜੇ ਮੈਨੂੰ ਕਾਲ ਲਾਈ ਜੀ ਸ਼ਰਾਬ ਨਾਲ ਡੱਕ ਕੇ।
ਹੂੰ ਹੂੰ
ਮੈਨੂੰ ਕਹਿੰਦਾ ਮੈਂ ਡਰਦਾ ਤਾਂ ਹੈ ਨਹੀਂ ਸੀ, ਅਸਲ ਵਿੱਚ ਉਹ ਡਰ ਹੀ ਰਿਹਾ ਸੀ।
ਹੂੰ
ਮੈਂ ਤੇਰੇ ਪੈਸੇ ਦੇ ਦੇਣਾ, ਆ ਜਾ ਮੇਰੇ ਪੈਸੇ ਲੈ ਜਾ, ਕੱਲ੍ਹ ਨੂੰ ਮੇਰਾ ਨਾਂ ਨੂੰ ਨਾ ਲਈ, ਕਿਉਂਕਿ ਉਹਨੂੰ ਐ ਸੀ ਵੀ ਇਹ ਮੈਨੂੰ ਜਮਾਂ ਨੰਗਾ ਕਰ ਦੂਗਾ ਜੀ।
ਹੂੰ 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 ਹੂੰ
ਜਿਹੜੇ ਡਰਾਈਵਰ ਦਾ ਪਤਾ ਹੀ ਦੋ ਘੰਟੇ ਚਲਾ ਕੇ ਟਰੱਕ ਚਲਾ ਕੇ ਵੀ ਇਹ ਚਲਾਊਗਾ ਕਿ ਨਹੀਂ ਜੀ। ਬੀਸੀ ਦੇ ਦੋ ਦੋ ਗੇੜੇ ਲਵਾਉਣ ਦਾ ਕੀ ਹੱਕ ਹੋਇਆ ਜੀ?
ਨਹੀਂ, ਕਿਹੜਾ ਕੋਈ ਟੋਰਾਂਟੋ ਦਾ ਸੀਗਾ ਬੰਦਾ, ਕਿੱਥੇ ਦਾ ਸੀ?
ਹਾਂਜੀ ਹਾਂਜੀ, ਬਰੈਂਪਟਨ ਦਾ ਜੀ ਆਪਣਾ, ਬਰੈਂਪਟਨ ਤੋਂ ਕੰਪਨੀ ਹੈਗੀ। ਹੁਣ ਆਪਾਂ ਨਾਂ ਚਾ ਕਾਹਦੇ ਵਾਸਤੇ ਲੈਣਾ ਜੀ, ਦੋ ਤਿੰਨ ਸਾਲ ਪੁਰਾਣੀ ਗੱਲ ਆ ਗਈ, ਆਪਣਾ ਨਿਬੜਨ ਵਧੀਆ ਹੋ ਗਿਆ ਸੀਗਾ।
ਅੱਛਾ ਅੱਛਾ, ਪੁਰਾਣੀ ਆ, ਠੀਕ ਹੈ।
ਹਾਂਜੀ, ਦੋ ਹਜ਼ਾਰ ਤੇਈ ਦੀ ਗੱਲ ਸੀ, ਤੁਸੀਂ ਮੇਰੇ ਪੈਸੇ ਕਢਵਾਏ ਸੀਗੇ ਜੀ, ਮੈਂ ਤੁਹਾਨੂੰ ਕਾਲ ਵੀ ਲਾਈ ਸੀਗੀ।
ਹੂੰ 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 ਨਹੀਂ, ਫਿਰ ਕੀਤੀ ਹੋਣੀ ਤੋਂ ਇੰਨੇ ਨਾਲ ਹੀ ਕਈ ਦੇਖੋ, ਕਈ ਬੰਦੇ ਕਈ ਬੰਦੇ ਇਦਾਂ ਹੈਗੇ ਆ ਵੈਸੇ।
ਹਾਂਜੀ
ਅ, ਜਿੰਨੇ ਬੰਦਿਆਂ ਨੂੰ ਮੈਂ ਕਾਲ ਕੀਤੀ, ਨੜਿਨਵੇਂ ਪਰਸੈਂਟ ਪੈਸੇ ਉਹਨਾਂ ਨੇ ਦੇ ਹੀ ਦਿੱਤੇ ਨੇ, ਆ ਹੀ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ। ਇਹ ਦੇਖੋ, ਇਹ ਟੀਮ ਹੈ। ਮੈਂ ਇੱਕ ਹੋਰ ਵੀ ਗੱਲ ਕਰਦਾ ਵੀ ਆਪਾਂ ਨਾ ਜੇ ਤਾਂ ਆਪਾਂ ਇੱਕ ਸਟਰੋਂਗ ਟੀਮ ਪੈਦਾ ਕਰਕੇ ਰਵਾਂਗੇ ਤੇ ਡਰਦੇ ਰਹਿਣਗੇ, ਨਹੀਂ ਤੇ ਇਹਨਾਂ ਨੇ ਖਰਾਬ ਕਰਨਾ ਇਹਨਾਂ ਨੂੰ। ਇਹ ਇਦੋਂ ਹੀ ਡਰਦੇ ਨੇ ਵੀ ਇਹ ਖੌ- ਖੌਰੂ ਪਾ ਦੇਣਾ ਨਾ, ਰੌਲਾ ਪਾਉਣਗੇ। ਹਾਂਜੀ, ਹਾਂ
ਨਹੀਂ, ਜਮਾਂ ਗੱਲ ਥੋੜੀ ਸਹੀ ਆ। ਮੈਂ ਫਿਰ ਤੁਸੀਂ ਜਿਹੜੀਆਂ ਵੀ ਕੰਪਨੀ ਦੀ ਐਡ ਕਰਦੇ ਆ, ਚਲੋ ਠੀਕ ਹੈ, ਮੈਂ ਵੈਸੇ ਇਹ ਗੱਲ ਕਰਨੀ ਨਹੀਂ ਸੀ, ਮੈਂ ਕਰ ਹੀ ਦਿੰਦਾ।
ਹਾਂਜੀ,
ਤੁਸੀਂ ਕੈਪਚਰ ਦੀ ਐਡ ਕਰੀ ਸੀ, ਮੈਂ ਕੈਪਚਰ 'ਤੇ ਲੱਗਿਆ ਹੋਇਆ ਜੀ ਹੁਣ, ਮੈਂ ਕੈਪਚਰ ਡਰਾਈਵਿੰਗ ਕਰਦਾ, ਪਰ ਇਹ ਤੁਸੀਂ ਐਡ ਕਰੀ ਸੀ, ਇੰਨੀ ਵਧੀਆ ਕੰਪਨੀ ਆ, ਤੁਸੀਂ ਕਿਹਾ ਸੀ ਵੀ ਅੱਠ ਨੌ ਹਜ਼ਾਰ ਡਾਲਰ ਬਣੂ।
ਠੀਕ ਹੈ।
ਮੈਂ ਕਹਿੰਦਾ ਬੰਦੇ 'ਚ ਹਿੰਮਤ ਹੋਣੀ ਚਾਹੀਦੀ, ਦਸ ਹਜ਼ਾਰ ਡਾਲਰ ਕਿਹੜਾ ਨਾਮ ਬਣਾ ਲੈ ਯੂ ਐਸ ਏ ਨੂੰ। ਇਹ ਅੱਜ ਤੱਕ ਰੁਪਈਆ ਨਹੀਂ ਮੇਰਾ ਮਾਰਿਆ ਜੀ।
ਹੂੰ
ਮੈਂ ਡੇਢ ਸਾਲ ਤੋਂ ਇਹਨਾਂ ਨਾਲ ਕੰਮ ਕਰ ਰਿਹਾ। ਤੁਸੀਂ ਐਡ ਕਰੀ, ਤੁਹਾਨੂੰ ਸੁਣ ਕੇ ਮੈਂ ਇਹਨਾਂ ਨੂੰ ਕਾਲ ਲਾਈ ਹੈ ਜੀ।
ਨਹੀਂ, ਕੈਪਚਰ ਹੈ ਹੀ ਆਪਣੀ। ਮੈਂ ਹੀ ਉਹ ਦੇਖੋ, ਉਹਦੇ 'ਚ ਪ੍ਰੋਬਲਮ ਵੀ ਆਉਂਦੀ ਆ। ਉਹਨਾਂ ਦੇ ਦੋ ਟਰੱਕ ਸੀ ਜਦੋਂ ਆਏ ਤੇ ਨਾਲ ਉਹਦੇ ਦੋ ਤਿੰਨ ਤੁਹਾਨੂੰ ਪਤਾ ਪਾਰਟਨਰ ਸੀਗੇ, ਤੇ ਉਹਨੂੰ ਸਲਾਹ ਜਿਹੜਾ ਉਹਨਾਂ ਦਾ ਸਲਾਹ ਵਾਲਾ ਮੈਂ ਹੀ ਆ।
ਹਾਂਜੀ ਹਾਂਜੀ
ਉਹ ਹੁਣ ਇਹ ਪਹਿਲੋਂ ਆਪਣੇ ਦਫ਼ਤਰ 'ਚ ਚੱਲੀ ਆ ਕੈਪਚਰ ਇਥੋਂ।
ਹਾਂਜੀ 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 ਇਹ ਤੁਹਾਡੇ ਮੈਨੂੰ ਉਹਨਾਂ ਨੇ ਗੱਲ ਦੱਸੀ ਹੈ ਜੀ।
ਹਾਂ ਹਾਂ ਹਾਂ, ਸ਼ੇਰਗਿੱਲ ਸਾਹਿਬ ਆਪਣੇ।
ਮੈਂ ਕਿਹਾ ਚਲੋ ਠੀਕ ਹੈ, ਬਹੁਤ ਚੰਗੀ ਗੱਲ ਹੈ ਜੀ। ਮੈਂ ਉਹਦੇ 'ਚ ਹੀ ਕੰਮ ਕਰਦਾ, ਤੁਹਾਨੂੰ ਦੇਖ ਹੀ ਲੱਗਿਆ ਜੀ ਮੈਂ ਤੇ ਅੱਜ ਤੱਕ ਆਪਣੇ ਕਦੇ ਪੈਸੇ ਨਹੀਂ ਮਰੇ ਜੀ, ਟੌਪ ਦਾ ਕੰਮ ਚੱਲ ਰਿਹਾ ਜੀ ਪੂਰਾ।
ਹਾਂ, ਅੱਛਾ, ਉਹਨਾਂ ਦੀਆਂ ਵੀ ਉਹਦੇ ਉਹਦੀ ਵੀ ਕੜੀ ਕੰਪਲੇਂਟ ਇੱਥੇ ਫਲਾਨੀ, ਉੱਥੇ ਲੇਬਰ ਕੋਰਟ 'ਚ ਫਲਾਨੇ, ਉਹਨਾਂ ਵੀ ਬਹੁਤ ਹੋਈ। ਅੱਛਾ, ਮੈਂ ਤੁਹਾਨੂੰ ਇੱਕ ਕੈਪਚਰ ਦੀ ਗੱਲ ਹੀ ਦੱਸਦਾ। ਇਹ ਮੁੰਡਾ ਸਟੂਡੈਂਟ ਆਇਆ ਸੀਗਾ, ਬਹੁਤ ਚੰਗਾ ਪਰਿਵਾਰ ਹੈ, ਦੋ ਭਰਾ ਨੇ, ਫਾਦਰ ਸਾਹਿਬ ਬਹੁਤ ਮੇਰਾ ਮਾਣ ਕਰਦੇ ਨੇ, ਪਰ ਮੈਂ ਜਿੰਨੀ ਜੋਗਾ ਹੈਗਾ ਮੈਂ ਪੂਰੀ ਸਪੋਰਟ ਕਰਕੇ ਗੱਡੀ ਇਹਨਾਂ ਦੀ ਲੀਕ ਤੇ ਪਾਤੀ। ਤੇ ਹੈਗੀ ਇੱਥੋਂ ਆਪਣੇ ਦਫ਼ਤਰ ਦੇ ਵਿੱਚ ਇਹ ਸਾਲ ਡੇਢ ਸਾਲ ਰਿਹਾ, ਇੱਥੋਂ ਇੱਥੋਂ ਇਹ ਚੱਲਦਾ ਰਿਹਾ ਕੰਮ। ਤੇ ਉਦੋਂ ਬਾਅਦ ਇਹ ਮੁੰਡਾ ਸੀਗਾ ਜਿਹੜਾ ਕਹਿੰਦਾ ਸੀ, ਪੱਡੇ ਮੈਂ ਸਟੂਡੈਂਟ ਦੀ ਫੇਵਰ ਹੀ ਕਰਨੀ ਹੈ ਕਿਉਂਕਿ ਲੋਕ ਇਹਨਾਂ ਨੂੰ ਲਾਈਕ ਨਹੀਂ ਕਰਦੇ, ਫਲਾਨਾ ਹੈ ਜੋ। ਮੈਂ ਇਹਨੂੰ ਕਿਹਾ ਤੂੰ ਅੱਧੇ ਅੱਧੇ ਬੰਦੇ ਰੱਖ, ਕੋਈ ਗੱਲ ਨਹੀਂ ਹੈ, ਬੱਚਾ ਬੱਚਿਆਂ ਦੀ ਵੀ ਗਲਤੀ। ਹੁਣ ਅੱਜ ਉਹ ਜਿਹੜਾ ਉਹਨੂੰ ਪ੍ਰੋ- ਉਹਨੂੰ ਪ੍ਰੋਬਲਮ ਹੀ ਜਿੰਨੀ ਦਿੱਤੀ ਨਵੇਂ ਆਇਆਂ ਨੇ ਦੇ ਦਿੱਤੀ ਉਹਨੂੰ। ਉਹ ਹਾਂ ਹਾਂ ਹਾਂਜੀ।
ਮੈਂ ਮੈਂ ਉਹ ਵੀ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਜੀ, ਪਤਾ ਗੱਲ ਕੀ ਹੈ, ਲੋਕ ਕੀ ਕਰਦੇ ਆ ਕਿ ਜਿੱਦਾਂ ਹੁਣ ਮੇਰਾ ਮੇਰਾ ਪੀ ਆਰ ਦਾ ਬਣਦਾ ਜੀ, ਮੇਰਾ ਪੰਜ ਸੌ ਸਕੋਰ ਬਣਦਾ ਮੰਨ ਲਓ ਹਨਾ, ਮੈਂ ਨੇੜੇ ਖੜਾ ਪੀ ਆਰ ਦੇ, ਮੇਰਾ ਵਰਕ ਪਰਮਿਟ ਗਿਆ ਮੁੱਕ, ਮੈਂ ਕੈਪਚਰਾਂ ਕੋਲੇ ਵਗ ਗਿਆ, ਮੈਂ ਕਿਹਾ ਮੈਂ ਕਹੂੰਗਾ ਜੀ ਮੈਨੂੰ ਐਲ ਐਮ I ਦੇ ਦਿਓ ਜੀ, ਮੇਰੇ ਮੇਰਾ ਮੇਰਾ ਮੈਂ ਸਟੇਟਸ ਮੇਰਾ ਸਹੀ ਹੋ ਜਾਊਗਾ।
ਹੂੰ ਹੂੰ ਹੂੰ
ਇਹਨਾਂ ਨੇ ਫ੍ਰੀ ਐਲ ਐਮ ਆਈਆਂ ਦੇ ਦਿੱਤੀਆਂ ਜੀ, ਠੀਕ ਹੈ, ਕਿਸੇ ਤੋਂ ਰੁਪਈਆ ਵੀ ਨਹੀਂ ਲਿਆ ਵੀ ਚਲੋ ਕੋਈ ਨਹੀਂ।
ਹੂੰ
ਇਹ ਤੋਂ ਬਾਅਦ ਮੇਰੇ ਵਰਗਾ ਕੀ ਕਰਦਾ, ਕੇਸ ਲਾਉਣ ਦਾ ਜੀ,
ਹਾਂ, ਨਹੀਂ ਇਹ ਤਾਂ ਬਹੁਤ ਦਿੱਤੀਆਂ ਇਹਨਾਂ ਨੇ ਐਲਐਮਆਈਆਂ।
ਕਿਉਂਕਿ ਮੈਨੂੰ ਬਹੁਤ ਇੱਥੇ ਇਹ ਇਕੱਲੇ ਕੈਪਚਰ ਨਾਲ ਨਹੀਂ ਜੀ, ਬਹੁਤ ਲੋਕ ਕੀ ਕਰਦੇ ਆ ਵੀ ਕਿ ਐਲ ਐਮ I L M I ਲਈ ਇਹ ਦੁਬਾਰਾ ਕੰਪਨੀ ਤੇ ਕੇਸ ਲਾ ਦਿਆਂਗੇ, ਕੇਸ ਲਾ ਕੇ, ਕਿਉਂਕਿ ਇੱਕ ਸਾਲ ਦਾ ਓਪਨ ਵਰਕ ਪਰਮਿਟ ਮਿਲ ਜਾਂਦਾ ਫਿਰ ਬੰਦੇ ਨੂੰ ਜੀ।
ਹਾਂ, ਹੂੰ ਹੂੰ ਆ ਨਿਊ ਮਾਲਵੇ ਵਾਲੇ ਗੁਰਸੇਵਕ ਨੇ ਵੀ ਬਹੁਤ ਲਾਈਆਂ ਫ੍ਰੀ। ਉਹ ਕਹਿੰਦਾ ਮੈਂ ਫ੍ਰੀ ਲਾਈਆਂ, ਲਾਉਂਦੇ ਨੇ ਕਈਆਂ ਨੇ ਪੈਸੇ ਪੂਸੇ ਲੈ, ਪਰ ਕਈਆਂ ਨੇ ਫ੍ਰੀ ਲਾਏ।
ਹਾਂਜੀ ਹਾਂਜੀ ਮੁੜ ਕੇ ਇਹਨਾਂ ਕੋਲ ਚੌਵੀ ਪੱਚੀ ਐਲ ਐਮ ਆਈਆਂ ਪਈਆਂ ਸੀਗੀਆਂ ਜੀ ਅਪਰੂਵਲ, ਬੜੇ ਲੋਕਾਂ ਨੇ ਕਾਲ ਕਰੀ ਇਹਨਾਂ ਨੂੰ ਜੀ, ਮਿੰਨਤਾਂ ਕਰੀਆਂ ਵੀ ਵੀ ਦੇ ਦਿਓ ਇਹਨਾਂ ਨੇ, ਪਰ ਇੱਕ ਵਾਰੀ ਕਹਿਤਾ ਕਹਿੰਦੇ ਸਾਡਾ ਜਿਹੜੀ ਹੋ ਗਈ, ਕਹਿੰਦੇ ਹੁਣ ਕੁਛ ਹੀ ਹੋ ਜੇ ਅਸੀਂ ਐਲ ਐਮ I ਨਹੀਂ ਦੇਣੀ, ਚਾਹੇ ਕੋਈ ਮਰਜ਼ੀ ਆ ਜੇ।
ਹੂੰ ਹਾਂ
ਇਹਨਾਂ ਨੇ ਸਿੱਧਾ ਜਵਾਬ ਦੇ ਦਿੱਤਾ ਸੀਗਾ ਜੀ।
ਹੂੰ ਹਾਂ, ਨਹੀਂ ਬੰਦੇ ਘੈਂਟ ਆ।
ਉਹ ਆਪਣੇ ਲੋਕ ਵੀ ਮਾੜੇ ਆ ਜੀ, ਐਡਾ ਇਹ ਨਹੀਂ ਹੈਗਾ, ਕਿਉਂਕਿ ਓਪਨ ਵਰਕ ਪਰਮਿਟ ਲੈ ਲੈਂਦੇ ਆ, ਅਗਲਾ ਕਹਿੰਦਾ ਸਾਲ ਕੰਮ ਕਰਾਂਗੇ ਵਧੀਆ, ਜੱਜ ਕੀ ਕਾਰਪੋਰੇਸ਼ਨ ਦੇ ਪੈਸੇ ਕਮਾਵਾਂਗੇ।
ਹੂੰ thank thank you, love you, thank you, love you, thank, ਧੰਨਵਾਦ ਹੈ।
ਆਏ ਆ ਜੀ ਗੱਲ। ਠੀਕ ਹੈ ਜੀ, ਓਕੇ ਓਕੇ।
ਲਓ ਜੀ, ਆਪਾਂ ਅਗਲੀ ਕਾਲ ਲੈਨੇ ਆ। ਸੋ ਜਿੰਨੀ ਜੋਗੇ ਹੈਗੇ ਆ ਜੀ, ਬਿਲਕੁਲ।